ਹਰਿਆਣੇ ਵਾਲੇ ਭਰਾ ਵੀ ਪੰਜਾਬ ਦੇ ਨਾਲ ਡਟ ਕੇ ਖੜ੍ਹ ਗਏ ਨੇ ਤੇ ਟਰੱਕ ਭਰ ਕੇ ਜਿਹੜਾ ਰਾਸ਼ਨ ਆ, ਜਿਹੜੇ ਇੱਕ ਪਿੰਡ ਦਾ ਰਾਸ਼ਨ ਆ, ਪਿੰਡ ਪੰਨੀ ਵਾਲਾ, ਰੁਲਦੂ, ਜ਼ਿਲ੍ਹਾ ਸਿਰਸਾ, ਹਰਿਆਣਾ। ਤਾਂ ਕੁਦਰਤੀ ਹੜ੍ਹ ਪੀੜਤਾਂ ਲਈ ਲੰਗਰ ਲੈ ਕੇ ਜਾ ਰਹੀਆਂ ਸੰਗਤਾਂ, ਤਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜਿਹੜਾ ਇਹ ਟਰਾਲਾ ਹੈ, ਇਹ ਟਰਾਲਾ ਭਰ ਕੇ ਇਹ ਵੀਰ ਲੈ ਕੇ ਆਏ ਆ ਹਰਿਆਣੇ ਤੋਂ। ਤਾਂ ਇਧਰਲੇ ਪਾਸੇ ਤੁਸੀਂ ਦੇਖੋਗੇ ਇਹ ਜਿਹੜੀਆਂ ਤਸਵੀਰਾਂ, ਤੁਹਾਡੇ ਨਾਲ ਗੱਲਬਾਤ ਵੀ ਸਾਂਝੀ ਕਰਾਵਾਂਗੇ ਭਰਾਵਾਂ ਦੇ ਨਾਲ ਆਪਾਂ। ਜਦੋਂ ਮੁਸੀਬਤ ਪੈਂਦੀ ਹੈ, ਖਾਸ ਕਰਕੇ ਪੰਜਾਬ, ਤਾਂ ਪੰਜਾਬ ਹੋਰਨਾਂ ਸੂਬਿਆਂ ਦੇ ਨਾਲ ਡਟ ਕੇ ਖੜਦਾ ਹੈ। ਤਾਂ ਜੇਕਰ ਪੰਜਾਬ ਤੇ ਹੁਣ ਮੁਸੀਬਤ ਪਈ ਆ, ਤਾਂ ਹਰਿਆਣੇ ਵਾਲੇ ਭਰਾ ਵੀ ਆ ਕੇ ਖੜ੍ਹ ਗਏ ਆਪਦੇ ਵੱਡੇ ਭਰਾ ਦੇ ਨਾਲ। ਤਾਂ ਜੇਕਰ ਸਿਆਸਤ ਦੀ ਗੱਲ ਕਰੀਏ, ਤਾਂ ਸਿਆਸਤ ਦੀਆਂ ਗੱਲਾਂ ਹੋਰ ਹੁੰਦੀਆਂ, ਜਦੋਂ ਭਾਈਚਾਰੇ ਦੀ ਗੱਲ ਆਉਂਦੀ ਹੈ, ਤਾਂ ਗੱਲ ਹੋਰ ਹੁੰਦੀ ਆ। ਤੇ ਇੱਧਰ ਤੁਸੀਂ ਦੇਖ ਲਿਓ, ਇੱਕ ਪਿੰਡ ਦੇ ਜਿਹੜੇ ਭਰਾ ਨੇ ਇਹ ਹਰਿਆਣਾ ਤੋਂ, ਪੰਨੀ ਵਾਲਾ ਪਿੰਡ ਦੇ ਜਿਹੜੇ ਨੇ ਇਹ ਭਰਾ ਨੇ ਸਾਡੇ, ਤੇ ਇਹ ਸਾਰੇ ਭਰਾ ਰਲ ਮਿਲ ਕੇ ਇੱਕ ਟਰੱਕ ਆ, ਪਿੱਛੇ ਇੱਕ ਟਰਾਲੀ ਆ, ਤਾਂ ਰਾਸ਼ਨ ਲੈ ਕੇ ਆਏ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਬਾਈ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਈ, ਇਹ ਸਾਰਾ ਹਰਿਆਣੇ ਤੋਂ ਲੈ ਕੇ ਆ ਰਹੇ ਹੋ ਬਾਈ?
ਹਾਂਜੀ, ਹਾਂਜੀ ਵੀਰ ਜੀ, ਆਪਣਾ ਇੱਕ ਪਿੰਡ ਤੋਂ ਮਹਾਰਾਜ ਕਿਰਪਾ ਨਾਲ ਰਸਦਾਂ ਇਕੱਠੀਆਂ ਕਰੀਆਂ ਹੋਈਆਂ ਜੀ ਆਪਾਂ, ਪਿੰਡ ਪੰਨੀਵਾਲਾ ਰੁਲਦੂ ਤੋਂ ਜੀ।
ਇਹ ਕਿੱਟ ਬਣਾਈ ਹੋਈ ਆ ਕਿ ਕਿਵੇਂ?
ਹਾਂਜੀ ਵੀਰ ਜੀ, ਕੁਛ ਤਾਂ ਹੈਗਾ ਆਪਣੇ ਕੋਲੇ ਕਿੱਟਾਂ ਜੀ, ਠੀਕ ਹੈ, ਤੇ 150 ਕੁਇੰਟਲ ਆਪਣੇ ਕੋਲੇ ਅਚਾਰ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ।
ਪਰਿਵਾਰ ਦਾ ਮਤਲਬ ਆਪਣੇ ਕੋਲੇ ਕਿੱਟ ਹੈ।
ਹਾਂਜੀ, ਹਾਂਜੀ। ਤੇ ਮੰਨ ਲਓ ਮਹਾਰਾਜ ਦੀ ਕਿਰਪਾ ਨਾਲ ਚਲੋ ਬਾਕੀ ਨਗਰ ਦਾ ਬੜਾ ਸਾਥ ਮਿਲਿਆ ਜੀ। ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਵੀ ਆਪ ਹੁਮਾਰੇ ਜਦੋਂ ਚੱਲਣ ਨਾ ਲੋਕ, ਉਹ ਗੱਲ ਹੀ ਅਲੱਗ ਹੁੰਦੀ ਹੈ ਜੀ। ਪਿੰਡ ਨੇ, ਨਗਰ ਨੇ ਚਲੋ ਬੈਠ ਕੇ ਮਤਾ ਪਾਇਆ ਤੇ ਸਮੂਹ ਸੰਗਤ ਨੇ ਜੀ, ਨਾ ਕਿ ਕਿਸੇ ਪਾਰਟੀ ਬਾਜ਼ੀਆਂ ਨੂੰ ਛੱਡ ਕੇ ਸਾਰਿਆਂ ਨੂੰ, ਸਮੂਹ ਨਗਰ ਨੇ ਇੱਕ ਫੈਸਲਾ ਕੀਤਾ ਵੀ ਜਿੰਨਾ ਕੁ ਆਪਣਾ ਫਰਜ਼ ਬਣਦਾ ਵੀ ਉਨਾ ਕੁ ਆਪਾਂ ਜ਼ਰੂਰ ਨਿਭਾਈਏ ਜੀ। ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਕੁਛ ਹਾਲਾਤਾਂ ਨੂੰ ਵੇਖਦੇ ਹੋਏ ਕੁਛ ਹੁਣ ਸਾਡੇ ਪਲਾਨ ਬਣ ਗਿਆ, ਮੰਨ ਲਓ ਜੀ, ਜੋ ਵੀ ਮੰਨ ਲਓ ਅਚਾਰ ਵਗੈਰਾ ਤੇ ਰਸਦਾਂ ਵਗੈਰਾ ਹੈਗਾ ਸਾਡੇ ਕੋਲ, ਤੇ ਕੁਛ ਅਸੀਂ ਮੰਨ ਲਓ ਉਸ ਹਿਸਾਬ ਨਾਲ ਜੀ, ਅੱਗੇ ਦਾ ਪਲਾਨ ਵੀ ਹੈ ਵੀ 20 ਕੁ ਦਿਨਾਂ ਨੂੰ ਜੋ ਵੀ ਚੀਜ਼ਾਂ ਦੀ ਵੀਰਾਂ ਨੂੰ ਜ਼ਰੂਰਤ ਹੋਈ ਹੈ ਨਾ, ਆਪਾਂ ਉਸ ਹਿਸਾਬ ਨਾਲ ਵੀਰਾਂ ਨਾਲ ਕਿਸੇ ਨਾਲ ਕੰਟੈਕਟ ਕਰ ਲਾਂਗੇ। ਤੇ ਜਿਹੜੀਆਂ ਵੀ ਰਸਦਾਂ ਉਹਨਾਂ ਨੂੰ ਚਾਹੀਦੀਆਂ ਹੋਈਆਂ ਜੀ, ਮੰਨ ਲਓ 20 ਕੁ ਦਿਨਾਂ ਬਾਅਦ ਸਾਡਾ ਫੇਰ ਪਲਾਨ ਹੈਗਾ ਜੀ ਆਉਣ ਦਾ।
ਘਰ ਘਰ ਜਾ ਕੇ ਇਕੱਠਾ ਕਰਿਆ ਰਾਸ਼ਨ ਬਾਈ ਸਾਰਾ?
ਹਾਂਜੀ, ਘਰ ਘਰ ਜਾ ਕੇ ਸਾਰੇ ਨਗਰ ਨੇ ਸਾਡਾ ਸਹਿਯੋਗ ਦਿੱਤਾ, ਸਾਰੇ ਪੰਨੀ ਵਾਲੇ ਨੇ, ਘਰ ਘਰ ਨੇ, ਹਰੇਕ ਨੇ, ਕਿਸੇ ਨੇ ਵੀ ਬੇਪਰਵਾਹ ਹੋ ਕੇ ਦਿਲੋਂ ਸਾਰਾ ਕੁਝ ਦਾਨ ਦਿੱਤਾ ਉਹਨਾਂ ਨੇ ਜੀ। ਤੇ ਬਾਕੀ ਹੁਣ ਇਸ ਤੋਂ ਬਾਅਦ ਅਸੀਂ ਵੀ ਜਿਹੜਾ ਕੁਝ 20 ਕੁ ਦਿਨਾਂ ਬਾਅਦ ਜਾਂ ਜਦੋਂ ਵੀ ਫੇਰ ਅਸੀਂ ਆਉਣਾ ਹੈ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਊਗੀ, ਜਿਵੇਂ ਤੂੜੀ ਲਾ ਲਓ, ਹਰਾ ਚਾਰਾ ਪਸ਼ੂਆਂ ਨੂੰ ਲਾ ਲਓ, ਜਾਂ ਉਦੋਂ ਬਾਅਦ ਜਦੋਂ ਸੁੱਕ ਗਿਆ, ਮਤਲਬ ਉਦੋਂ ਬਾਅਦ ਜਿਹੜੇ ਬੰਨ੍ਹ ਟੁੱਟੇ ਐ, ਉਦੋਂ ਡੀਜ਼ਲ ਵੀ ਲੈ ਕੇ ਆਵਾਂਗੇ, ਟਰੈਕਟਰ ਵੀ ਲੈ ਕੇ ਆਵਾਂਗੇ, ਉਹ ਬੰਨ੍ਹ ਵੀ ਬਣਵਾ ਕੇ ਉਹ ਖੇਤ ਵੀ ਤਿਆਰ ਕਰਕੇ ਦੇਣੇ ਆ। ਇੱਥੋਂ ਤੱਕ ਸਾਡੇ ਪੰਨੀ ਵਾਲੇ ਪਿੰਡ ਨੇ, ਸਾਰਾ ਹੀ ਨਗਰ ਨੇ ਸੋਚਿਆ ਹੋਇਆ ਹੈ।
ਸਾਡੀ ਤਾਂ ਵੀਰ ਜੀ ਇਹੀ ਆ ਵੀ ਆਪਣਾ ਰਿਕੁਐਸਟ ਹੀ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਆਪਾਂ ਹਰਿਆਣੇ ਦੇ ਆਪਣੇ ਵੀਰ ਭਰਾਵਾਂ ਨੂੰ ਵੀ, ਵੀ ਆਪਾਂ ਜਿੱਦਾਂ ਛੋਟਾ ਭਾਈ ਆਪਾਂ ਹਨਾ ਬਣ ਕੇ ਰਹੇ ਆ ਉਹਨਾਂ ਦੇ, ਠੀਕ ਹੈ, ਪੰਜਾਬ ਨੂੰ ਵੱਡਾ ਭਾਈ ਮੰਨਿਆ, ਤੇ ਉਦਾਂ ਹੀ ਮੰਨ ਲਾ ਜਿੱਦਾਂ ਹਰਿਆਣੇ ਦੇ ਹੋਰ ਵੀ ਆ ਸਾਡੇ ਮੰਨ ਲਓ ਆਪਣੇ ਪਿੰਡ ਰਹਿੰਦੇ ਨੇ, ਤਾਂ ਉਹ ਵੀ ਆਪਣਾ ਕਮ ਸੇ ਕਮ ਇੰਨਾ ਫਰਜ਼ ਸਮਝ ਕੇ ਹਨਾ ਵੀ ਵਾਰੀ-ਵਾਰੀ ਨਾਲ ਮੰਨ ਲਓ ਜੀ ਉੱਥੇ ਕੰਟੈਕਟ ਕਰਕੇ ਜਿੰਨੇ ਵੀ ਆਪਣੇ ਕੋਈ ਸੰਸਥਾਵਾਂ ਹੈਗੀਆਂ ਜਾਂ ਉਦਾਂ ਮੰਨ ਲਓ ਕੋਈ ਵੀਰ ਭਰਾ ਆਪਣਾ ਰਹਿ ਰਿਹਾ, ਤਾਂ ਵੀ ਵਾਰੀ-ਵਾਰੀ ਨਾਲ ਆਪਣਾ ਫਰਜ਼ ਨਿਭਾਉਂਦੇ ਆ, ਰਸਦਾਂ ਵਾਸਦਾਂ ਜੋ ਵੀ ਚੀਜ਼ਾਂ ਦੀ ਵੀਰਾਂ ਨੂੰ ਜ਼ਰੂਰਤ ਹੈ ਨਾ, ਆਪਾਂ ਵੀ ਡਟ ਕੇ ਉਹਨਾਂ ਦਾ ਸਾਥ ਖੜ ਗਏ ਜੀ, ਠੀਕ ਹੈ। ਅੱਜ ਉਹਨਾਂ ਦੇ ਵਕਤ ਪਿਆ, ਕੁਦਰਤੀ ਆਫਤ ਤਾਂ ਦੇਖੋ ਕਿਸੇ ਦੀ ਵੀ ਆ ਸਕਦੀ ਹੈ ਜੀ, ਸਾਡੇ ਵੀ ਇਹ ਵੇਲਾ ਆ ਸਕਦਾ, ਠੀਕ ਹੈ। ਪ੍ਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ ਨਾ। ਤਾਂ ਸੋ ਉਹਦੇ ਭਾਣੇ ਨੂੰ ਮੰਨਦੇ ਹੋਏ ਆਪਾਂ ਤਾਂ ਇਹੀ ਕਹਿੰਦੇ ਵੀ ਜਿਹੜਾ ਆਪਣਾ ਫਰਜ਼ ਨਿਭਦਾ ਹੁੰਦਾ ਸਿੱਖ ਦਾ, ਜੋ ਵੀ ਫਰਜ਼ ਹੈ ਜੀ, ਉਹਨੂੰ ਜਿੱਥੋਂ ਤਾਈਂ ਹੋ ਸਕੇ ਅਦਾ ਕਰਨਾ ਚਾਹੀਦਾ ਵੀਰ।
ਬਿਲਕੁਲ, ਕਿਸਾਨੀ ਅੰਦੋਲਨ ਵੇਲੇ ਵੀ ਡਟ ਕੇ ਸਾਰੇ ਨਾਲ ਖੜੇ ਆ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਉਦੋਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਪਿੰਡੋਂ ਬੜੀ ਸੰਗਤ ਚੱਲੀ ਸੀਗੀ ਜੀ, ਆਪ ਮੁਹਾਰੇ ਲੋਕ ਉਦੋਂ ਚੱਲੇ ਸੀਗੇ ਜੀ। ਤੇ ਹੁਣ ਵੀ ਜਿੱਦਾਂ ਵੀ ਚਲੋ ਬੈਠ ਕੇ ਪਿੰਡ ਨੇ ਮਤਾ ਪਾਇਆ, ਹੁਣ ਵੀ ਆਪ ਮੁਹਾਰੇ ਚੱਲੇ ਜੀ। ਇਹ ਸਾਡੇ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਦਾ ਮੰਨ ਲਓ ਦਖਲਅੰਦਾਜ਼ੀ ਨਹੀਂ ਜੀ, ਪ੍ਰਮਾਤਮਾ ਸਾਹਿਬ ਦੀ ਕਿਰਪਾ।
ਪਿੰਡ ਦਾ ਪੂਰਾ ਸਹਿਯੋਗ।
ਬਿਲਕੁਲ ਜੀ, ਬਿਲਕੁਲ, ਪੂਰੇ ਪਿੰਡ ਦਾ, ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰੇ ਨਗਰ ਨਿਵਾਸੀਆਂ ਦੇ ਸਮੂਹ ਨਾਲ ਲਓ ਜੀ, ਬੈਠ ਕੇ ਅਸੀਂ ਚਲੋ ਜੋ ਵੀ ਸਾਡਾ ਪਲਾਨ ਬਣਿਆ, ਉਸ ਹਿਸਾਬ ਨਾਲ ਰਸਦਾਂ ਵਸਤਾਂ ਇਕੱਠੀਆਂ ਕਰੀਆਂ ਪਿੰਡ 'ਚ ਜਾ ਕੇ। ਬਾਕੀ ਲੋਕਾਂ ਦੇ ਆਪ ਮੁਹਾਰੇ ਜੀ ਫੋਨ ਆਏ ਵੀ ਤੁਸੀਂ ਭਾਈ ਇਹ ਕੰਮ।
ਹੋਰ ਕਿੰਨੇ ਕੁ ਪਿੰਡ ਜਿਹੜੇ ਆਸੇ-ਪਾਸੇ ਦੇ ਭਰਾ ਲੈ ਕੇ ਆ ਰਹੇ ਇਸ ਤਰ੍ਹਾਂ ਦਾ ਇਕੱਠਾ ਕਰ ਰਹੇ ਆ?
ਆਸੇ-ਪਾਸੇ ਤਿਆਰੀ।
ਹੋਰ ਆਪਣੇ ਲਾਗੇ ਪਿੰਡਾਂ ਦੇ ਵੀਰ ਕਾਫੀ ਆ ਰਹੇ ਨੇ। ਵੈਸੇ ਅਸੀਂ ਮੰਨ ਲਓ ਚਲੋ ਕੋਈ ਪ੍ਰਮੋਸ਼ਨ ਖਾਤਰ ਅਜੇ ਤਾਈਂ ਕੁਝ ਵੀ ਨਹੀਂ ਕਰਿਆ, ਕਿਉਂਕਿ ਇਹ ਚੀਜ਼ਾਂ ਸਾਨੂੰ ਐਦਾਂ ਡਰ ਲੱਗਦਾ ਰਹਿੰਦਾ।
ਇਹ ਚੀਜ਼ ਹੁੰਦੀ ਨਹੀਂ ਬਾਈ।
ਨਹੀਂ, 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 ਸਾਨੂੰ ਇਹ ਚੀਜ਼ ਦਾ ਡਰ ਸੀ ਵੀ ਲੋਕ ਇਹ ਨਾ ਕਹਿਣ ਵੀ ਯਾਰ ਦਿਖਾਵਾ ਕਰ ਰਹੇ ਆ ਜਾਂ ਕੋਈ ਪਾਰਟੀ ਬਾਜੀ ਨਾਲ ਜੋੜ ਕੇ ਬਹਿ ਜਾਣ ਇਸ ਚੀਜ਼ ਨੂੰ, ਹਨਾ। ਅਸੀਂ ਆਪ ਮੁਹਾਰੇ ਹੋ ਕੇ ਕੋਈ ਸਾਡੇ ਨੈੱਟ ਤੇ ਅਸੀਂ ਕੁਝ ਨਹੀਂ ਪਾਇਆ। ਚਲੋ ਪ੍ਰਮਾਤਮਾ ਦੀ ਕਿਰਪਾ ਹੀ ਹੁੰਦੀ ਹੈ ਜੀ, ਤੁਸੀਂ ਵੀਰ ਮਿਲ ਗਏ। ਹੁਣ ਚਲੋ ਤੁਸੀਂ ਵੀ ਆਪਦੀ ਡਿਊਟੀ ਨਿਭਾਈ ਜਾਂਦੇ ਹੋ ਜੀ, ਹਨਾ। ਤੁਹਾਡਾ ਬਹੁਤ ਵਧੀਆ ਉਪਰਾਲਾ ਵੀਰ ਜੀ, ਜੋ ਤੁਸੀਂ ਸਾਨੂੰ ਰੋਕ ਕੇ ਮੰਨ ਲਓ ਅੱਜ ਇਹ ਕਾਰਜ ਨਹੀਂ, ਨਹੀਂ, ਬਿਲਕੁਲ, ਬਿਲਕੁਲ, ਪ੍ਰਮਾਤਮਾ ਹੁੰਦਾ ਵੀਰ ਜੀ ਸੇਵਾ ਲੈਣ ਵਾਲਾ, ਆਪਾਂ ਤਾਂ ਕੌਣ ਆ, ਹਨਾ।
ਤੁਹਾਡੀ ਸੇਵਾ ਬਹੁਤ ਵੱਡੀ ਆ ਬਾਈ, ਹਨਾ?
ਉਹਨੇ ਗੁਰੂ ਸਾਹਿਬ ਨੇ ਸਾਡੇ ਕਿਰਪਾ ਦਾ ਹੱਥ ਰੱਖਿਆ ਸਾਰੇ ਵੀਰਾਂ ਤੇ, ਨਗਰ ਤੇ, ਹਨਾ, ਤਾਂ ਅਸੀਂ ਇੰਨੇ ਜੋਗੇ ਹੋਏ ਜੀ, ਹਨਾ। ਅੱਗੇ ਤੋਂ ਵੀ ਕੋਈ ਗੱਲ ਨਹੀਂ ਵੀਰ ਜੀ, ਉਹਨਾਂ ਆਪਾਂ ਮਾਝਾ ਭਰਾ ਹੀ ਹੈ ਸਾਡਾ, ਮਾਝੇ ਵਾਲੇ, ਪੰਜਾਬ ਵਾਲੇ ਨਾਲ ਖੜੇ ਆ ਡਟ ਵੜ ਕੇ।
ਇੱਕ ਦੂਜੇ ਦੇ ਨਾਲ ਹੀ ਖੜਨਾ ਪੈਣਾ ਬਾਈ, ਹਨਾ? ਬਿਲਕੁਲ, ਗੱਲ ਤਾਂ ਇਹ ਹੈ।
ਹਾਂਜੀ, ਜਦੋਂ ਕਿੰਨੀ ਵੀ ਮੁਸੀਬਤ ਆਵੇ ਉਹਨਾਂ ਦੇ ਨਾਲ ਖੜੇ ਆ। ਸਾਨੂੰ ਇੱਕ ਵਾਰੀ ਬਸ ਮੈਸੇਜ ਦੇਣ ਵੀ ਆਹ ਚੀਜ਼ ਦੀ ਲੋੜ ਹੈ, ਹਰੇਕ ਚੀਜ਼ ਅਸੀਂ ਪਹੁੰਚਾਵਾਂਗੇ। ਸਾਡੇ ਆਸੇ-ਪਾਸੇ ਪਿੰਡਾਂ ਦੇ ਵੀ ਸਾਰੇ ਇੱਧਰ ਆ ਰਹੇ ਆ, ਸੰਯੋਗ ਨਾਲ, ਵਾਰੀ ਨਾਲ ਆ ਰਹੇ ਆ, ਜਿਵੇਂ ਕੋਈ ਇੱਕ ਦੋ ਦਿਨ ਮਗਰੋਂ ਆ ਰਿਹਾ, ਕੋਈ ਤਿੰਨ ਦਿਨ, ਕਿਉਂਕਿ ਇਹ ਕੰਮ ਆਪਣਾ ਹਜੇ ਅੱਜ ਦਾ ਦਿਨ ਤਾਂ ਨਹੀਂ, ਇਹ ਘੱਟੋ ਘੱਟ 2 ਮਹੀਨੇ ਚੱਲੂਗਾ ਹੀ ਚੱਲੂਗਾ ਜੀ। ਕਿਉਂਕਿ ਹਾਂ, ਹਰੇਕ ਲੋੜਵੰਦ ਪਰਿਵਾਰ ਤੀਕਰ ਪਹੁੰਚੇ। ਕਈ ਐ ਹੁੰਦਾ ਵੀ ਉਰੇ ਵੰਡਿਆ ਜਾਂਦਾ, ਕੋਈ ਪਿਛਾਂਹ ਵਾਲਾ ਕੋਈ ਰਹਿ ਜਾਂਦਾ ਜੀ। ਹਰੇਕ ਘਰ ਘਰ ਤੀਕਰ ਆਪਣੀ ਮਤਲਬ ਰਾਸ਼ਨ ਪਹੁੰਚੇ, ਹਰੇਕ ਘਰ ਤੀਕਰ ਪਸ਼ੂਆਂ ਦਾ ਚਾਰਾ ਪਹੁੰਚੇ ਜੀ।
ਬਿਲਕੁਲ ਬਾਈ, ਤੁਹਾਡੇ ਖੇਤ ਖੂਤ ਠੀਕ ਖੜੇ ਆ ਉੱਧਰ? ਠੀਕ ਆ?
ਹਾਂਜੀ, ਹਾਂਜੀ, ਸਾਡੇ ਬਹੁਤ ਵਧੀਆ, ਗੁਰੂ ਮਹਾਰਾਜ ਦੀ ਕਿਰਪਾ ਹੈ ਅੱਜ ਦੀ ਘੜੀ, ਪਰ ਵੈਸੇ ਮੀਂਹ ਤਾਂ ਪੈ ਰਿਹਾ 5-6 ਦਿਨਾਂ ਤੋਂ ਪਿਛਲਿਆਂ ਤੋਂ। ਬਾਕੀ ਇੱਧਰ ਸਾਡਾ ਰੁਝਾਨ ਹੈ, ਹਾਲਾਤ ਸਾਡੇ ਵਧੀਆ, ਫਸਲ ਕਰਾਂ ਗੁਰੂ ਮਹਾਰਾਜ ਦੀ ਕਿਰਪਾ ਵਧੀਆ ਹੈ, ਸਾਰਾ ਝੋਨਾ ਨਰਮਾ, ਨੁਕਸਾਨ ਤਾਂ ਹੈ ਪਰ ਥੋੜਾ ਹੈ। ਨਰਮੇ ਦਾ ਨੁਕਸਾਨ ਹੈ, ਸਾਡੇ ਝੋਨੇ ਦਾ ਕੋਈ ਨੁਕਸਾਨ ਨਹੀਂ।
ਨਰਮੇ ਦਾ ਨੁਕਸਾਨ ਹੈਗਾ ਤੁਹਾਡੇ ਏਰੀਏ 'ਚ?
ਥੋੜਾ ਬਹੁਤ ਵੀਰ ਜੀ ਹੈਗਾ, ਕਿਉਂਕਿ ਸਾਡੇ ਮੰਨ ਲਓ ਨਰਮੇ ਵਾਲਾ ਏਰੀਆ ਥੋੜਾ ਜ਼ਿਆਦਾ ਜੀ, ਠੀਕ ਹੈ। ਵੈਸੇ ਗੁਰੂ ਸਾਹਿਬ ਦੀ ਕਿਰਪਾ ਜੀ, ਇਹ ਵੀ ਮਹਾਰਾਜ ਪ੍ਰੀਖਿਆ ਲੈਂਦੇ ਹੁੰਦੇ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਜੀ। ਜਿੰਨਾ ਚਿਰ ਉਹ ਕਹਿੰਦੇ ਹੁੰਦੇ ਜੇ ਇੱਕ ਆ ਰੋਟੀ ਤਾਂ ਅੱਧੀ ਅੱਧੀ ਖਾ ਲਾਂਗੇ, ਜੇ ਅੱਧੀ ਆ ਤਾਂ ਉਸ ਤੋਂ ਵੀ ਅੱਧੀ ਕਰ ਲਾਂਗੇ ਨਾ। ਕੋਈ ਗੱਲ ਨਹੀਂ ਜੀ, ਡਟ ਕੇ ਖੜੇ ਆ ਪੰਜਾਬ ਦੇ ਨਾਲ, ਜਿੰਨੇ ਜੋਗੇ ਹੈਗੇ ਆ, ਰੱਜ ਕੇ ਹੰਭਲਾ ਮਾਰਾਂਗੇ, ਸਾਰੀ ਸੰਗਤ ਹੀ, ਸਾਰਾ ਪਿੰਡ ਹੀ, ਮੰਨ ਲਓ ਸਾਰਾ ਹਰਿਆਣੇ ਦੀ ਕੋਸ਼ਿਸ਼ ਇਹ ਹੈ ਜੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਭਰਾ ਸੀਗੇ ਹਰਿਆਣਾ ਤੋਂ ਜਿਹੜੇ ਆਏ ਆ, ਕਹਿੰਦੇ ਅੱਧੀ ਅੱਧੀ ਵੰਡ ਕੇ ਖਾ ਲਾਂਗੇ ਤਾਂ ਰਲ ਕੇ ਰਹਾਂਗੇ। ਜੁੜੇ ਰਹੋ ਤੁਸੀਂ।